ਇਸਵੈਲੀ ਦੀ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਤੁਹਾਨੂੰ ਦੱਸ ਦਈਏ ਅਮਰੀਕਾ ਚ ਬਣੇ ਨਵੇਂ ਰਾਸ਼ਟਰਪਤੀ ਨੇ ਗੈਰ ਕਾਨੂੰਨੀ ਵਸੇ ਪ੍ਰਵਾਸੀਆਂ ਤੇ ਕਾਰਵਾਈ ਕੀਤੀ ਹੈ ਤੁਹਾਨੂੰ ਦੱਸ ਦਈਏ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਨੇ 205 ਪ੍ਰਵਾਸੀਆਂ ਨੂੰ ਰਿਪੋਰਟ ਕਰ ਦਿੱਤਾ ਹੈ ਉੱਥੇ ਹੀ ਭਾਈ ਬਲਦੇਵ ਸਿੰਘ ਬਟਾਲਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਹੋਰ ਉਹਨਾਂ ਦਾ ਕੀ ਕਹਿਣਾ ਹੈ ਆਓ ਤੁਹਾਨੂੰ ਸੁਣਾਉਨੇ ਆ ਕਿਹੜੇ ਦੇਸ਼த்ਰੋਹੀ ਨੇ ਕਿਹੜੇ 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 ਢੰਗ ਨਾਲ ਗੈਰ ਕਾਨੂੰਨੀ ਸਰਹੱਦਾਂ ਪਾਰ ਕਰਕੇ ਅਮਰੀਕਾ ਪਹੁੰਚੇ ਨੇ ਉਹਨਾਂ ਪੰਜਾਬ ਦੇ ਜਾਇਆਂ ਨੂੰ ਫੜ ਕੇ ਸਿੱਧੇ ਜੇਲ੍ਹਾਂ 'ਚ ਬੰਦ ਕਰ ਦਿੱਤਾ ਜਾਏ ਤੇ ਉਹਨਾਂ ਦੇ ਉੱਤੇ ਬਣਦੇ ਕੇਸ ਚਲਾਏ ਜਾਣ ਅਸੀਂ ਪਿਛਲੇ 10 ਸਾਲ ਤੋਂ ਮੇਰੇ ਵਰਗੇ ਹੋਰ ਵੀ ਕਈ ਗੁਰੂ ਘਰ ਦੇ ਕੀਰਤਨੀਏ ਪ੍ਰਚਾਰਕ ਪੰਜਾਬ ਤੇ ਪੰਥ ਦਾ ਦਰਦ ਰੱਖਣ ਵਾਲੇ ਆਖਦੇ ਆਏ ਕਿ ਪੰਜਾਬ ਦੀ ਨੌਜਵਾਨੀ ਨੂੰ بچੋ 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 ਕਿੰਨਾ ਤੋਂ ਪ੍ਰਸਤ ਲੀਡਰਾਂ ਤੋਂ ਪ੍ਰਸਤ ਪ੍ਰਸ਼ਾਸਨ ਅਫਸਰਾਂ ਤੋਂ ਜਿਹੜੇ ਪੰਜਾਬ ਵਰ ਵਿਰੋਧੀ ਗਤੀਵਿਧੀਆਂ ਚ ਟੱਕੜੇ ਹੋ ਕੇ ਕੰਮ ਕਰਦੇ ਨੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਇਧਰੋਂ ਵੀ ਗੈਰ ਕਾਨੂੰਨੀ ਬਣਾਉਣਾ ਹੈ ਉਧਰੋਂ ਵੀ ਗੈਰ ਕਾਨੂੰਨੀ ਬਣਾਉਣਾ ਹੈ ਉਹਦੇ ਵਿੱਚ 40 40 ਲੱਖ ਲੈਣ ਵਾਲੇ ਏਜੰਟ ਵੀ ਸਰਕਾਰਾਂ ਦੇ ਪਾਲੇ ਹੋਏ ਆ ਉਹ ਵੀ ਬੰਦੇ ਨੇ ਜਿਨ੍ਹਾਂ ਨੇ ਲੈਟਰ ਪੈਡ ਚਿੱਠੀਆਂ ਵੀ ਵੇਚ ਛੱਡੀਆਂ ਕਿ ਸਾਡੇ ਕੋਲ 2 ਲੱਖ ਦੀ ਚਿੱਠੀ ਲਓ ਤੁਹਾਨੂੰ ਅਮਰੀਕਾ ਪੱਕਾ ਕਰ ਦੇਗਾ ਇਹ ਕਾਹੀ ਇਸ ਤਰ੍ਹਾਂ ਦਾ ਕਈ ਕੁਝ ਵੇਖਣ ਨੂੰ ਸੁਣਨ ਨੂੰ ਮਿਲਿਆ ਤੇ ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਆਏ ਆ ਕਿ ਲਾਲਚ ਨਾ ਕਰੋ ਅਮਰੀਕਾ ਜਾਣ ਦਾ ਕੈਨੇਡਾ ਜਾਣ ਦਾ ਜੋਰ ਪਜਾਨ ਦਾ ਜਾਂ ਹੋਰ ਦੇਸ਼ਾਂ ਚ ਜਾਣ ਦਾ ਲਾਲਚ ਛੱਡ ਕੇ ਤੁਸੀਂ ਇੱਥੇ ਦਿਹਾੜੀ ਲਾ ਲਓ ਕਿਰਤ ਕਰ ਲਓ ਜੇ ਦਿੱਲੀ ਦੇ ਕਾਕੇ 40 ਲੱਖ ਲਾ ਕੇ ਪੰਜਾਬ ਚ ਮੁੱਖ ਮੰਤਰੀ ਬਣ ਸਕਦੇ ਨੇ ਤੁਸੀਂ 40 ਲੱਖ ਲਾ ਕੇ ਅਮਰੀਕਾ ਚ ਗੈਰ ਕਾਨੂੰਨੀ ਲੇਬਰ ਕਿਉਂ ਬਣਨ ਜਾ ਰਹੇ ਹੋ ਨਹੀਂ ਹਟੋਗੇ ਤੇ ਇੱਕ ਦਿਨ ਐਸਾ ਹੋਊਗਾ ਉਧਰੋਂ 트럼ਪ ਨੇ ਅਮਰੀਕਾ ਨੇ ਛਾੜ ਦੇਣੇ ਨੇ ਕੈਨੇਡਾ ਨੇ ਵੀ ਛਾੜ ਦੇਣੇ ਨੇ ਇਹਨਾਂ ਉਤਰਨ ਨਹੀਂ ਦੇਣੇ ਇਹ ਗੈਰ ਕਾਨੂੰਨੀ ਨੇ ਕੀ ਕਰੀ ਇਹਨਾਂ ਦਾ ਸਮੁੰਦਰ ਚ ਸੁੱਟ ਦਿਓ ਜੇ ਸਮੁੰਦਰ ਚ ਨਹੀਂ ਸੁੱਟੇ ਬਚ ਗਏ ਇਹ ਰਿਪੋਰਟ ਤੇ ਆ ਗਏ ਆ ਅਮਰੀਕਾ ਜਾਣਗੇ ਉੱਥੇ ਗੈਰ ਕਾਨੂੰਨੀ ਆ ਵਾਪਸ ਆਉਣਗੇ ਤੇ ਆਪਣੇ ਘਰ ਚ ਹੀ ਗੈਰ ਕਾਨੂੰਨੀ ਨੇ ਪੰਜਾਬ ਦੇ ਜਾਇਆਂ ਲਈ ਪੰਜਾਬ ਦੇ ਵਿਰੋਧੀਆਂ ਨੇ ਉਹ ਰਾਹ ਬਣਾ ਦਿੱਤੇ ਨੇ ਪੈੜਾ ਕੱਢ ਦਿੱਤੀਆਂ ਨੇ ਜਾਏ ਪਰਵਾਸੀ ਹੋਣਗੇ ਜਾਏ ਗੈਂਗਸਟਰ ਹੋਣਗੇ ਜਾਏ ਨਸ਼ੇੜੀ ਹੋਣਗੇ ਜਾ ਇਹਨਾਂ ਨੂੰ ਅਤਵਾਦੀ ਤੇ ਵੱਖਵਾਦੀ ਕਹਿ ਕੇ ਇਹਨਾਂ ਦੇ ਜੂਏ ਪੀਏ ਦੇ ਕੇਸ ਪਾ ਕੇ ਅੰਦਰ ਧੱਕ ਦਿਓ ਇਹ ਰਾਤ ਰਾਸ਼ ਦਿੱਤੇ ਨੇ ਪੰਜਾਬ ਦੀ ਨੌਜਵਾਨੀ ਲਈ ਤੇ ਪੰਜਾਬ ਦੇ ਨੌਜਵਾਨੋ ਪਹਿਲਾਂ ਵੀ ਕਈ ਇਹਨਾਂ ਸਾਜ ਵੀ ਕਹਿ ਰਹੇ ਆ ਰੱਬ ਦਾ ਵਾਸਤਾ ਜੀ ਏਜੰਟਾਂ ਦੇ ਮਗਰ ਨਾ ਲੱਗੋ ਆਈ ਲੈਟਸ ਕਰਨ ਦੀ ਬਜਾਏ ਆਈਐਸ ਦੇ ਕੋਰਸ ਕਰੋ ਏਜੰਟਾਂ ਦੇ ਮਗਰ ਨਾ ਲੱਗੋ ਚਾਂਸੇ 'ਚ ਨਾ ਆਓ ਅਮਰੀਕਾ ਕਹਿ ਰਿਹਾ ਪੁੱਛਾਂ ਤੋ ਫੜ ਕੇ ਬਾਹਰ ਸੁੱਟਾਂਗਾ ਦੇਖੋ ਗੈਰ ਕਾਨੂੰਨੀ ਤਾਂ ਕੋਈ ਵਿਦੇਸ਼ ਬਰਦਾਸ਼ਤ ਨਹੀਂ ਕਰਦਾ ਸਾਨੂੰ ਕੀ ਲੋੜ ਪੈਗੀ ਅਸੀਂ ਪੰਜਾਬ ਦੇ ਵਾਰਿਸ ਹੋਣ ਵਾਲੇ ਆਪਣੀ ਮਾਤ ਭੂਮੀ ਨੂੰ ਛੱਡ ਕੇ ਤੇ ਵਿਦੇਸ਼ੀਆਂ ਦੇ ਜਾ ਕੇ ਚੱਕਰ ਚ ਜਾਲਾਂ 'ਚ ਫਸ ਰਹੇ ਆ ਏਜੰਟ ਸਾਨੂੰ ਫਸਾ ਰਹੇ ਆ ਜਾਗਰੂਕ ਹੋਵੋ ਬਚੋ ਦੂਸਰੇ ਪਾਸੇ ਮੈਂ ਪੰਜਾਬ ਦੀ ਮਾਨ ਸਰਕਾਰ ਨੂੰ ਕਹਿਣਾ ਚਾਹੁੰਨਾ ਹੈ ਇਸ ਵੀਡੀਓ ਰਾਈ ਵੱਧ ਤੋਂ ਵੱਧ ਜਿੰਨਾ ਸ਼ੇਅਰ ਹੁੰਦਾ ਕਰ ਦਿਓ ਤਾਂ ਕਿ ਗੱਲ ਸਾਡੀ ਭਗਵੰਤ ਮਾਨ ਤੱਕ ਚਲੀ ਜਾਏ ਕਿਉਂਕਿ ਉਦਾਂ ਤੋਂ ਉਹਨਾਂ ਸਾਨੂੰ ਮਿਲਣ ਦਾ ਸਮਾਂ ਦੇਣਾ ਨਹੀਂ ਉਹਨਾਂ ਕੋ ਹੈ ਨਹੀਂ ਰੁਝੇਵੇਂ ਜਾਦੇ ਆ ਭਾਵੇਂ ਕੀ ਅਸੀਂ ਲਿਆਉਣ ਵਾਲੇ ਆ ਪਰ ਉਹਨਾਂ ਕੋ ਸਾਡੇ ਲਈ ਵੀ ਸਮਾਂ ਹੈ ਨਹੀਂ ਖੈਰ ਇਸ ਵੀਡੀਓ ਰਾਈ ਸਨੇਹਾ ਲਾ ਦਿਓ ਭਗਵੰਤ ਮਾਨ ਜੀ ਤੁਹਾਡੀ ਸਰਕਾਰ ਤਾਂ ਨਵੇਂ ਸਿਰਿਓਂ ਬਣੀ ਆ। ਉਸ ਤੁਹਾਡੇ ਕੋਲੇ ਤੇ ਪ੍ਰਿਸ਼ਟ ਲੀਡਰ ਵੀ ਹੈ ਨਹੀਂ ਤੇ ਪ੍ਰਿਸ਼ਟ ਅਫਸਰ ਵੀ ਹੈ ਨਹੀਂ। ਤੁਸੀਂ ਘੱਟੋ ਘੱਟ ਪੰਜਾਬ ਦੇ ਜਾਇਆਂ ਲਈ ਜ਼ਰੂਰ ਸੋਚਿਓ। ਇਹ ਸਾਰੇ ਲਾਲਚਵਸ ਜਾਲ 'ਚ ਫਸੇ ਆ। ਸਾਰੇ ਕ੍ਰਿਮੀਨਲ ਨਹੀਂ। ਸਾਰੇ ਦੇਸ਼ਤ੍ਰੋਹੀ ਵੀ ਨਹੀਂ। ਸਾਰੇ ਅਤਵਾਦੀ ਤੇ ਵੱਖਵਾਦੀ ਵੀ ਨਹੀਂ। ਇਹ ਮਾਵਾਂ ਦੇ ਜਾਏ ਨੇ, ਧੀਆ ਨੇ, ਪੁੱਤਰ ਨੇ। ਕੁਝ ਨੌਜਵਾਨ ਹੋਣਗੇ ਕੁਝ ਬਜ਼ੁਰਗ ਵੀ ਹੋਣਗੇ ਇਹਨਾਂ ਸਾਰਿਆਂ ਨੂੰ ਉਧਰੋਂ ਚਾੜ ਕੇ ਇੱਧਰ ਕੱਲ ਦਿੱਤਾ ਹੈ ਤੇ ਕਿਰਪਾ ਕਰਕੇ ਇਹ ਧਿਆਨ ਜ਼ਰੂਰ ਰੱਖਿਓ ਬਰੀਕੀ ਨਾਲ ਇਮਾਨਦਾਰੀ ਨਾਲ ਇਹਨਾਂ ਸਾਰਿਆਂ ਦੀ ਸ਼ਾਨ ਬੀਣ ਕਰਕੇ ਉਹਨਾਂ ਨੂੰ ਡੋਬਣ ਦੀ ਬਜਾਏ ਮਸੀਹੇ ਬਣ ਕੇ ਉਹਨਾਂ ਦਾ ਇੱਕ ਵਰੀ ਹੱਥ ਫੜ ਲਿਓ ਤਾਂ ਕਿ ਉਹ ਮੁੜ ਆਪਣੀ ਜ਼ਿੰਦਗੀ ਨੂੰ ਆਪਣੇ ਪੈਰਾਂ ਸਿਰ ਖੜਾ ਕਰਕੇ ਉਹ ਜੀ ਸਕਣ ਉਹਨਾਂ ਦੇ ਬਹੁਤ ਸਾਰੇ ਸਾਲ ਜ਼ਿੰਦਗੀ ਦੇ ਬਰਬਾਦ ਹੋਏ ਸਜ਼ਾ ਤਾਂ ਭੁਗਤ ਚੁੱਕੇ ਆ ਜ਼ਮੀਨਾਂ ਵੇਚ ਕੇ ਗਏ ਹੋਣਗੇ ਪੈਸੇ ਵੀ ਚਲੇ ਗਏ ਜਵਾਨੀ ਵੀ ਗਈ ਟੱਕੇ ਵੀ ਖਾਦੇ ਜਲੀਲ ਵੀ ਹੋਏ ਇੱਜ਼ਤ ਵੀ ਗਈ ਹੁਣ ਉਹਨਾਂ ਦੇ ਪੱਲੇ ਰਹਿ ਕੀ ਗਿਆ ਇਸ ਲਈ ਭਗਵੰਤ ਮਾਨ ਜੀ ਤੁਹਾਨੂੰ ਤੇ ਤੁਹਾਡੇ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਮੈਂ ਅੱਜ ਇਹ ਕੀਰਤਨੀਆਂ ਗੁਰੂ ਘਰ ਦਾ ਪ੍ਰਚਾਰਕ ਹੋਣ ਨਾਤੇ ਇੱਕ ਹੋਕਾ ਦੇ ਰਿਆ ਹੈ ਕਿ ਧਿਆਨ ਰੱਖਿਓ ਬਰੀਕੀ ਦੇ ਨਾਲ ਸਾਰਿਆਂ ਦੀ ਛਾਣ ਬੀਣ ਕਰਕੇ ਜੇ ਬਾਹਰ ਵਾਲਿਆਂ ਨੇ ਲੱਦ ਕੇ ਘਲ ਦਿੱਤੇ ਨੇ ਪਸ਼ੂਆਂ ਦੀ ਤਰ੍ਹਾਂ ਤੇ ਤੁਸੀਂ ਇਹਨਾਂ ਨੂੰ ਜ਼ਰੂਰ ਗੱਲ ਨਾਲ ਲਾਉਣ ਦੀ ਕੋਸ਼ਿਸ਼ ਕਰਿਓ ਇਹਨਾਂ ਨੂੰ ਰੋਲਣ ਦੀ ਗੱਲ ਨਾ ਕਰਿਓ ਇਹ ਪਹਿਲਾਂ ਰੋਲ ਚੁੱਕੇ ਨੇ